ਪ੍ਰਧਾਨ ਜੀ, ਜਿਹੜਾ ਆਪਾਂ ਕੱਲ ਅੰਮ੍ਰਿਤ ਕਾੜ੍ਹੇ ਦਾ ਪ੍ਰੋਗਰਾਮ ਕਰ ਰਹੇ ਹਾਂ, ਇਹਦੀ ਕੀ ਵਿਸ਼ੇਸ਼ਤਾ, ਤੁਸੀਂ ਥੋੜਾ ਮਤਲਬ ਵਿਸਤਾਰ ਨਾਲ ਦੱਸੋ।
ਕੱਲ ਜਿਹੜਾ ਅਸੀਂ ਅੰਮ੍ਰਿਤ ਕਾੜ੍ਹੇ ਦਾ ਪ੍ਰੋਗਰਾਮ ਕਰ ਰਹੇ ਹਾਂ, ਏਕਮ ਆਈਟੀਆਈ ਰਾਮਪੁਰਾ ਫੂਲ ਵਿਖੇ ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਦੁਆਰਾ ਜਿਹੜਾ ਆਪਾਂ ਅੰਮ੍ਰਿਤ ਕਾੜ੍ਹਾ ਇੱਥੇ ਪਿਆ ਰਹੇ ਹਾਂ, ਇੱਕ ਅੰਮ੍ਰਿਤ ਕਾੜ੍ਹਾ ਪਿਆ ਰਹੇ ਹਾਂ, ਇੱਕ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਲੰਗਰ ਤੇ ਇੱਕ ਚਾਹ ਦਾ ਲੰਗਰ, ਇੱਕ ਪ੍ਰਸ਼ਾਦਿਆਂ ਦਾ ਲੰਗਰ। ਤੇ ਜਿਹੜੀ ਅੰਮ੍ਰਿਤ ਕਾੜ੍ਹੇ ਦੀ ਵਿਸ਼ੇਸ਼ਤਾ ਹੈ, ਇੱਕ ਤਾਂ ਸ਼ੂਗਰ ਦੇ ਮਰੀਜ਼ਾਂ ਲਈ ਵਧੀਆ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਕਿਸੇ ਨੂੰ ਕੋਈ ਗੰਢਾਂ ਹੋਣ, ਕਿਸੇ ਨੂੰ ਨਸਾਂ ਦੀ ਬਲੋਕੇਜ ਹੋਵੇ, ਕਿਸੇ ਨੂੰ ਕੋਈ ਦਰਦ ਹੋਵੇ ਸਰੀਰ ਦੇ ਵਿੱਚ ਜਿਹੜਾ ਆਪਣੇ ਦਰਦ ਹੁੰਦਾ, ਕੋਈ ਫੈਟੀ ਲੀਵਰ ਹੋਵੇ, ਕੋਈ ਕੋਲੇਸਟ੍ਰੋਲ ਵਧਿਆ ਹੋਵੇ, ਕੋਈ ਯੂਰਿਕ ਐਸਿਡ ਵਧਿਆ ਹੋਵੇ ਜਾਂ ਕੋਈ ਕਮਰ ਦਰਦ ਹੋਵੇ, ਇਹਨਾਂ ਸਾਰੇ ਰੋਗਾਂ ਦਾ ਇਲਾਜ ਆ ਉਹਦੇ ਵਿੱਚ।
ਠੀਕ ਹੈ।
ਇਹਦੇ ਵਿੱਚ ਜਿਹੜਾ ਅੰਮ੍ਰਿਤ ਕਾੜ੍ਹਾ ਗਾ, ਉਹ ਜਿਹੜਾ ਬਿਮਾਰ ਬੰਦਾ ਉਹ ਤਾਂ ਪੀ ਸਕਦਾ ਹੈ ਤੇ ਤੰਦਰੁਸਤ ਬੰਦਾ ਵੀ ਇਸ ਚੀਜ਼ ਨੂੰ ਪੀ ਸਕਦਾ। ਤੰਦਰੁਸਤ ਬੰਦੇ ਨੂੰ ਇਸ ਚੀਜ਼ ਦੇ ਪੀਣ ਦਾ ਕੀ ਫਾਇਦਾ? ਉਹ ਇਹ ਫਾਇਦਾ ਹੈ ਵੀ ਉਹਦੇ ਵਿੱਚ ਕੋਈ ਬਿਮਾਰੀ ਇਹੋ ਜਿਹੀ ਨਹੀਂ ਪਲੂਗੀ।
ਠੀਕ ਹੈ ਜੀ।
ਵੀ ਉਹਨੂੰ ਇਹ ਦਿੱਕਤ ਆਊਗੀ ਨਹੀਂ। ਜਿਹਨੂੰ ਇਹ ਦਿੱਕਤ ਆਈ ਹੋਈ ਆ, ਉਹ ਤੇ ਤਾਂ ਇਹਨੇ ਅਸਰ ਕਰਨਾ ਹੀ ਕਰਨਾ ਗਾ। ਜਿਹਨੂੰ ਇਹ ਦਿੱਕਤ ਹਜੇ ਤੱਕ ਨਹੀਂ ਹੈਗੀ, ਉਹਦੇ ਸਰੀਰ ਨੂੰ ਇਹ ਸਟਰੋਂਗ ਬਣਾਊਗਾ। ਕਹਿਣ ਦਾ ਮਤਲਬ ਵੀ ਮਜ਼ਬੂਤ ਬਣਾਊਗਾ, ਜਿਹੜੀ ਗਾਹਾਂ ਤੋਂ ਇਹ ਦਿੱਕਤ ਨਹੀਂ ਆਊਗੀ। ਇਹਦਾ ਐਡਰੈਸ ਜਿਹੜਾ ਆਪਾਂ ਹੈਗਾ ਗਾ, ਏਕਮ ਆਈਟੀਆਈ ਨੇੜੇ ਮੈਰੀਲੈਂਡ ਰੈਸਟੋਰੈਂਟ, ਨੇੜੇ ਭਾਰਤੀ ਮਾਡਲ ਸਕੂਲ ਕੰਪਲੈਕਸ ਤੇ ਨੇੜੇ ਮੈਰੀਲੈਂਡ ਹੋਟਲ।
ਓਕੇ, ਤੇ ਇੱਕ ਪ੍ਰਧਾਨ ਜੀ, ਆਪਦਾ ਨੰਬਰ ਵੀ ਬੋਲ ਦਿਓ ਤੁਸੀਂ।
ਨੰਬਰ ਹੈਗਾ, ਆਪਣੇ ਜਥੇਬੰਦੀ ਦੇ ਮੀਤ ਪ੍ਰਧਾਨ ਨੇ, ਉਹਨਾਂ ਦਾ ਨੰਬਰ ਨੋਟ ਕਰ ਲਓ, ਸੁਖਦੇਵ ਸਿੰਘ, ਉਹਨਾਂ ਦਾ ਹੈਗਾ ਗਾ 99150 23267।
ਠੀਕ ਹੈ ਜੀ, ਧੰਨਵਾਦ।